ਆਪਾਂ food cart ਦਾ ਕੰਮ ਨਵਾਂ ਸਟਾਰਟ ਕੀਤਾ ਗਿਆ ਜੀ, ਜਿਹਦੇ ਵਿੱਚ ਆਪਣੇ ਕੋਲ ਇਟਾਲੀਅਨ ਫੂਡ ਤੇ ਚਾਈਨੀਜ਼ ਫੂਡ ਦੋਨੇ ਹੀ ਨੇ ਜੀ। ਇਹ ਕੰਮ ਕਰਨ ਤੋਂ ਪਹਿਲਾਂ ਮੈਂ ਜਾਣੀ ਕਿ ਪਹਿਲਾਂ ਮੈਂ 2019 ਦੇ ਵਿੱਚ ਸਟੱਡੀ ਕੀਤੀ ਸੀ ਪਲੱਸ 2 ਦੀ, ਤੇ ਉਹਦੇ ਬਾਅਦ ਜਾਣੀ ਕਿ ਮੈਂ ਬਾਹਰ ਦਾ ਟਰਾਈ ਕੀਤਾ ਸੀ। ਜਿਵੇਂ ਮੇਰੀ ਫੈਮਿਲੀ ਬਾਹਰ ਸੀਗੀ, ਏਜੰਟ ਨੇ ਸਾਡੇ ਨਾਲ ਫਰਾਡ ਕਰਤਾ ਸੀ। ਉਹਨਾਂ ਨੇ ਕਿਹਾ ਸੀਗਾ ਵੀ ਅੱਗੇ ਜਦੋਂ ਤੁਸੀਂ ਉੱਥੇ ਕੰਮ ਕਰੀ ਜਾਓਗੇ, ਤੁਹਾਡਾ ਕੈਨੇਡਾ ਦਾ ਵੀ ਜਲਦੀ ਬਣ ਜਾਊਗਾ। ਬਾਕੀ ਉੱਥੇ ਮੈਂ ਇਕੱਲਾ ਪੰਜਾਬੀ ਸੀਗਾ ਜੀ ਉੱਥੇ, ਜਾਂ ਤਾਂ ਅਫਰੀਕਾ ਦੇ ਸੀਗੇ ਜਾਂ ਪਾਕਿਸਤਾਨ ਦੇ, ਉਹਨਾਂ ਨੂੰ ਦੇਖ ਦੇਖ ਕੇ ਡਰ ਲੱਗਦਾ ਸੀਗਾ ਜੀ। ਉੱਥੋਂ ਅਸੀਂ ਮਸਾਂ ਨਿਕਲੇ ਜੀ, ਬਹੁਤ ਜਾਣੀ ਕਿ ਮਾੜੇ ਹਾਲਾਤ ਸੀਗੇ ਜੀ ਸਾਡੇ। ਉਹਨਾਂ ਨੇ ਮੇਰੀ ਪੱਗ 'ਤੇ ਐਂ ਹੱਥ ਲਾ ਦੇਣਾ, ਸਿਗਰਟਾਂ ਪੀ ਕੇ ਮੂੰਹ ਦੇ ਉੱਤੇ ਧੂੰਆਂ ਮਾਰਨਾ, ਜਾਣੀ ਕਿ ਉੱਥੇ ਮੈਂ ਬਹੁਤ ਪ੍ਰੋਬਲਮਾਂ ਫੇਸ ਕੀਤੀਆਂ ਨੇ। ਉਸ ਤੋਂ ਬਾਅਦ ਮੈਂ ਕੇਸੀ ਰੋਡ ਦੇ ਉੱਪਰ ਹੈਲੋ ਫੂਡ ਦੇ ਉੱਪਰ ਜੋਬ ਕੀਤੀ, ਫਿਰ ਬਰਗਰ ਬਾਰ ਦੇ ਵਿੱਚ ਜੋਬ ਕੀਤੀ। ਸੈਲਰੀ ਨਾਲ 10,000 ਨਾਲ ਕਿਸੇ ਦਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਮੇਰੇ ਨਾਲ ਨਾਲ ਮੈਂ ਦੋ ਜਿਹੜੇ ਮੇਰੇ ਇੱਕ ਤਾਂ ਕਜ਼ਨ ਆ, ਇੱਕ ਮੇਰਾ ਫਰੈਂਡ ਆ, ਉਹਨਾਂ ਨੂੰ ਵੀ ਮੈਂ ਰੁਜ਼ਗਾਰ ਦਿੱਤਾ ਹੋਇਆ ਹੈਗਾ। ਅਤੇ ਮੈਨੂੰ ਐਂ ਆ ਵੀ ਜਿੰਨੇ ਕੁ ਜਿਵੇਂ ਮੈਂ ਸਟੈਂਡ ਹੋਇਆ ਵੀ ਮੇਰੇ ਨਾਲ ਦੇ ਵੀ ਸਟੈਂਡ ਹੋਣ। ਮੈਨੂੰ ਇਹੀ ਇੱਛਾ ਵੀ ਮੇਰੇ ਨਾਲ ਦੇ ਮੇਰੇ ਨਾਲ ਹੀ ਰਹਿਣ, ਵੀ ਕੋਈ ਡਾਊਨ ਨਾ ਹੋਵੇ, ਸਾਰੇ ਇਕੁਅਲ ਹੀ ਰਹਿਣ, ਅਸੀਂ ਇਕੱਠੇ ਰਹੀਏ। ਸਾਡੇ ਕੋਲ ਜੀ 3 ਕੁ ਕਿੱਲੇ ਜ਼ਮੀਨ ਆ, ਜਾਣੀ ਕਿ ਫਾਦਰ ਉਹਨਾਂ ਨੇ ਜਿਵੇਂ ਪਹਿਲਾਂ ਮੱਝਾਂ ਗਾਵਾਂ ਸੀਗੀਆਂ, ਉਹਨਾਂ ਦਾ ਦੁੱਧ ਪਾ ਕੇ ਜੀ, ਖੇਤੀ ਕਰਕੇ ਭੈਣ ਉਹਨਾਂ ਦੇ ਵਿਆਹ ਕਰਤੇ ਜੀ, ਵਧੀਆ ਘਰ ਪਰਿਵਾਰ ਬਣਾਤਾ ਜੀ ਆਪਣਾ ਸਾਰਾ। ਅਤੇ ਹੁਣ ਤਾਂ ਮੈਂ ਉਹਨਾਂ ਨੂੰ ਸਪੋਰਟ ਕਰ ਰਿਹਾ ਤਾਂ ਕਿ ਵੀ ਉਹਨਾਂ ਦਾ ਬੁਢਾਪਾ ਅਤੇ ਮੇਰਾ ਫਿਊਚਰ ਵਧੀਆ ਲੰਘ ਜੀ। ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਮੇਰਾ ਵਜੀਦ ਕੇ ਖੁਰਦ ਅਤੇ ਡਿਸਟ੍ਰਿਕਟ ਆਪਣੀ barnala ਗੀ। ਅਤੇ ਆਪਾਂ food cart ਦਾ ਕੰਮ ਨਵਾਂ ਸਟਾਰਟ ਕੀਤਾ ਗਿਆ ਜੀ, ਜਿਹਦੇ ਵਿੱਚ ਆਪਣੇ ਕੋਲ ਇਟਾਲੀਅਨ ਫੂਡ ਅਤੇ ਚਾਈਨੀਜ਼ ਫੂਡ ਦੋਨੇ ਹੀ ਨੇ ਜੀ, ਅਤੇ ਫਰੈਸ਼ ਬਣਦੇ ਨੇ ਡੇਲੀ, ਅਤੇ ਸਾਰਾ ਕੁਆਲਿਟੀ ਅਤੇ ਕੁਆਂਟਿਟੀ ਦਾ ਧਿਆਨ ਰੱਖਿਆ ਜਾਂਦਾ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ। ਜਿਹੜੀ ਆਪਾਂ ਕਾਰਟ ਲਾਈ ਹੋਈ ਹੈ ਜੀ, ਉਹਦੇ ਕੋਲ ਜਾਣੀ ਕਿ ਅਸੀਂ ਸੀਟਿੰਗ ਦਾ ਅਰੇਂਜਮੈਂਟ ਕੀਤਾ ਗਾ ਪੂਰਾ ਵਧੀਆ, ਸਾਫ਼ ਸਫਾਈ ਦਾ ਸਾਰਾ ਕੁਛ ਧਿਆਨ ਰੱਖਿਆ ਜਾਂਦਾ ਜੀ। ਵੱਧ ਤੋਂ ਵੱਧ ਆਪਣੇ ਕੋਲ 20 ਕੁ ਬੰਦਿਆਂ ਦੀ ਸੀਟਿੰਗ ਹੈਗੀ, ਅਤੇ ਜਿਵੇਂ ਜਿਵੇਂ ਕਸਟਮਰ ਹੋਰ ਵਧੂਗਾ, ਅਸੀਂ ਸੀਟਿੰਗ ਹੋਰ ਵਧਾਵਾਂਗੇ। ਆਪਣੀ ਜਿਹੜੀ food cart ਆ ਉਹ ਰੋਡ ਦੇ ਉੱਪਰ ਹੀ ਆ, ਜਾਣੀ ਕਿ ਲੋਕ ਜਿਹੜਾ ਔਡਰ ਕਰਦੇ ਨੇ, ਅਸੀਂ ਮੰਨ ਲਓ ਵੀ ਜੇ ਕੋਈ ਰਾਏਕੋਟ ਤੋਂ ਔਡਰ ਕਰਦਾ ਗਾ, ਅਸੀਂ ਡਰਾਈਵ ਥਰੂ ਉਹਨਾਂ ਨੂੰ ਦੇ ਦਿੰਦੇ ਹਾਂ, ਅਤੇ 20 ਤੋਂ 15 ਮਿੰਟ ਦੇ ਵਿੱਚ ਵਿੱਚ ਅਸੀਂ ਪੂਰਾ ਫੂਡ ਸਾਰਾ ਰੈਡੀ ਕਰਕੇ, ਪ੍ਰੈਪਰੇਸ਼ਨ ਕਰਕੇ ਸਾਰਾ ਕੁਝ ਦੇ ਦਿੰਦੇ ਜੀ ਕਸਟਮਰ ਨੂੰ। ਬਾਕੀ ਆਪਣੀ ਡਿਲੀਵਰੀ ਵੀ ਚੱਲਦੀ ਆ, ਮੰਨ ਲਓ ਵੀ 20 ਕਿਲੋਮੀਟਰ ਦੇ ਏਰੀਏ 'ਚ ਆਪਣੀ ਡਿਲੀਵਰੀ ਫ੍ਰੀ ਆ। ਮਿਨੀਮਮ ਆਰਡਰ 600 ਦਾ ਹੋਵੇ ਅਤੇ ਡਿਲੀਵਰੀ ਕੋਸਟ ਆਪਣੀ ਕੋਈ ਨਹੀਂ, ਜਮ੍ਹਾਂ ਫ੍ਰੀ ਆ ਜੀ ਉਹਦੀ।
ਤੇ ਨੇੜੇ ਤੇੜੇ ਕਿੰਨੇ ਪਿੰਡਾਂ 'ਚ ਸਪਲਾਈ ਕਰਦੇ ਹੋ ਤੁਸੀਂ?
ਨੇੜੇ ਤੇੜੇ ਵੈਸੇ ਤਾਂ ਸਾਡੇ 7 ਪਿੰਡ ਨੇ, ਮੰਨ ਲਓ 30 ਕਿਲੋਮੀਟਰ ਦੇ ਏਰੀਏ 'ਚ ਆਪਣੀ ਡਿਲੀਵਰੀ ਜਾਂਦੀ ਹੈ ਜੀ। ਇਹ ਕੰਮ ਕਰਨ ਤੋਂ ਪਹਿਲਾਂ ਮੈਂ ਜਾਣੀ ਕਿ ਪਹਿਲਾਂ ਮੈਂ 2019 ਦੇ ਵਿੱਚ ਸਟੱਡੀ ਕੀਤੀ ਸੀ ਪਲੱਸ 2 ਦੀ, ਅਤੇ ਉਹਦੇ ਬਾਅਦ ਜਾਣੀ ਕਿ ਮੈਂ ਬਾਹਰ ਦਾ ਟਰਾਈ ਕੀਤਾ ਸੀ। ਜਿਵੇਂ ਮੇਰੀ ਫੈਮਿਲੀ ਬਾਹਰ ਸੀਗੀ ਜੀ, ਮੇਰੀਆਂ ਭੈਣਾਂ, ਮੇਰੇ ਭੂਆ ਹੋਣੀ ਜੀ, ਅਤੇ ਮੇਰੇ ਦੋਸਤ ਮਿੱਤਰ ਜਿੰਨੇ ਵੀ ਨੇ ਪਿੰਡ 'ਚੋਂ, ਤਕਰੀਬਨ ਸਾਡੇ ਪਿੰਡ 'ਚੋਂ ਸਾਰੇ ਬਾਹਰ ਹੀ ਆ ਜੀ। ਜਾਣੀ ਕਿ ਮੈਂ ਇੱਥੇ ਇਕੱਲਾ ਹੀ ਸੀਗਾ ਜੀ ਪਿੰਡ ਦੇ ਵਿੱਚ, ਸਾਡੇ ਘਰਾਂ ਕੋਲ ਕੋਈ ਮੁੰਡਾ ਹੈ ਨਹੀਂ ਗਾ ਹੋਰ ਵੀ, ਅਤੇ ਜਾਣੀ ਕਿ ਮੈਂ ਇਕੱਲਾ ਸੀ। ਮੈਂ ਵੀ ਫਿਰ ਬਾਹਰ ਦਾ ਹੀ ਟਰਾਈ ਕੀਤਾ ਜੀ। ਮੈਂ ਦੁਬਈ ਗਿਆ ਸੀਗਾ 2019 ਦੇ ਵਿੱਚ ਜੀ, ਅਤੇ ਉੱਥੇ ਮੇਰੇ ਨਾਲ ਫਰੋਡ ਹੋ ਗਿਆ ਸੀਗਾ ਜੀ। ਏਜੰਟ ਨੇ ਸਾਡੇ ਨਾਲ ਫਰੋਡ ਕਰਤਾ ਸੀ ਉੱਥੇ। ਉਸ ਤੋਂ ਬਾਅਦ ਮੈਂ ਜਾਣੀ ਕਿ ਕੁਕਿੰਗ ਦਾ ਕੋਰਸ ਲਿਆ ਸੀਗਾ, ਜਦੋਂ ਸਾਨੂੰ ਏਜੰਟ ਨੇ ਕਹਿਤਾ ਸੀਗਾ ਵੀ ਮੈਂ ਤੁਹਾਡਾ ਵੀਜ਼ਾ ਐਕਸਟੈਂਡ ਨਹੀਂ ਕਰਵਾਉਂਦਾ। ਕੁਕਿੰਗ ਦਾ ਕੋਰਸ ਲੈਣ ਤੋਂ ਬਾਅਦ ਜਦੋਂ ਮੇਰਾ ਵੀਜ਼ਾ ਘੱਟ ਰਹਿ ਗਿਆ ਜੀ, ਖਤਮ ਹੋਣ ਵਾਲਾ ਹੋ ਗਿਆ, ਉਸ ਤੋਂ ਬਾਅਦ ਮੈਂ ਇੰਡੀਆ ਵਾਪਸ ਆ ਗਿਆ ਸੀਗਾ ਜੀ। ਉਸ ਤੋਂ ਬਾਅਦ ਮੈਂ ਕੇਸੀ ਰੋਡ ਦੇ ਉੱਪਰ ਹੈਲੋ ਫੂਡ ਦੇ ਉੱਪਰ ਜੋਬ ਕੀਤੀ, ਫਿਰ ਬਰਗਰ ਬਾਰ ਦੇ ਵਿੱਚ ਜੋਬ ਕੀਤੀ, ਫਿਰ ਰੈਗੂਲਰ ਮੈਂ ਮਹਿਲ ਕਲਾਂ ਦੇ ਵਿੱਚ ਕੈਫੇ ਪਲਾਂਟ ਆ, ਉੱਥੇ ਮੈਂ 5 ਸਾਲ ਲਗਾਤਾਰ ਜੋਬ ਕੀਤੀ।
ਉਸ ਤੋਂ ਬਾਅਦ ਤੁਸੀਂ ਫਿਰ ਇਹ ਖੋਲ੍ਹ ਲਿਆ?
ਹਾਂਜੀ, ਉਸ ਤੋਂ ਬਾਅਦ ਚਲੋ ਹੁਣ ਸੈਲਰੀ ਨਾਲ 10,000 ਨਾਲ ਕਿਸੇ ਦਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਖਰਚੇ ਬਹੁਤ ਨੇ ਜੀ, ਹੁਣ ਅੱਜ ਕੱਲ੍ਹ ਮਹਿੰਗਾਈ ਬਹੁਤ ਹੋ ਗਈ। ਇਸ ਲਈ ਅਸੀਂ ਆਪਦਾ ਹੀ ਸੋਚਿਆ ਵੀ ਅਸੀਂ ਆਪਦਾ ਬਿਜ਼ਨਸ ਕਰੀਏ ਅਤੇ ਫੈਮਿਲੀ ਨੂੰ ਸਪੋਰਟ ਕਰੀਏ। ਮੇਰੇ ਨਾਲ ਨਾਲ ਮੈਂ ਦੋ ਜਿਹੜੇ ਮੇਰੇ ਇੱਕ ਤਾਂ ਕਜ਼ਨ ਆ, ਇੱਕ ਮੇਰਾ ਫਰੈਂਡ ਆ, ਉਹਨਾਂ ਨੂੰ ਵੀ ਮੈਂ ਰੁਜ਼ਗਾਰ ਦਿੱਤਾ ਹੋਇਆ ਹੈਗਾ ਅਤੇ ਉਹਨਾਂ ਨੂੰ ਵੀ ਜਾਣੀ ਕਿ ਮੈਂ ਵਧੀਆ ਸਪੋਰਟ ਕਰਦਾ ਵੀ ਇਨ ਕੇਸ ਜੇ ਉਹਨਾਂ ਨੇ ਵੀ ਕਾਰਟ ਤਿਆਰ ਕਰਨੀ ਹੋਈ, ਮੈਂ ਉਹਨਾਂ ਦੀ ਪੂਰੀ ਹੈਲਪ ਕਰੂੰਗਾ। ਮੈਨੂੰ ਐਂ ਆ ਵੀ ਜਿੰਨੇ ਕੁ ਜਿਵੇਂ ਮੈਂ ਸਟੈਂਡ ਹੋਇਆ ਵੀ ਮੇਰੇ ਨਾਲ ਦੇ ਵੀ ਸਟੈਂਡ ਹੋਣ। ਮੈਨੂੰ ਇਹ ਇੱਛਾ ਵੀ ਮੇਰੇ ਨਾਲ ਦੇ ਮੇਰੇ ਨਾਲ ਹੀ ਰਹਿਣ, ਵੀ ਕੋਈ ਡਾਊਨ ਨਾ ਹੋਵੇ, ਸਾਰੇ ਇਕੁਅਲ ਹੀ ਰਹਿਣ, ਅਸੀਂ ਇਕੱਠੇ ਰਹੀਏ।
ਲੋਕੇਸ਼ਨ ਵੀ ਦੱਸ ਦਿਓ ਵੀ ਇਹ ਕਿੱਥੇ ਹੈ।
ਲੋਕੇਸ਼ਨ ਇਹ ਰਾਏਕੋਟ ਤੋਂ barnala ਰੋਡ ਦੇ ਉੱਪਰ CNG pump ਆ ਜੀ, ਉਹਦੇ ਸੈਂਟਰ 'ਚ ਆਪਣੀ ਕਾਰਟ ਖੜ੍ਹੀ ਹੈ ਜੀ। ਬਾਈਟ ਰਾਈਡ ਨਾਮ ਆ, ਤੁਸੀਂ ਸਰਚ ਕਰ ਸਕਦੇ ਹੋ। ਇੰਸਟਾਗ੍ਰਾਮ 'ਤੇ ਵੀ ਪੇਜ ਹੈਗਾ ਆਪਣਾ, ਫੇਸਬੁੱਕ 'ਤੇ ਵੀ ਹੈਗਾ ਜੀ, ਅਤੇ ਤੁਸੀਂ ਸਰਚ ਕਰ ਸਕਦੇ ਹੋ। ਉਹਦੇ ਵਿੱਚ ਸਾਡਾ ਨੰਬਰ ਮੈਂਸ਼ਨ ਕੀਤਾ ਹੋਇਆ ਪੇਜ ਦੇ ਉੱਪਰ। ਤੁਸੀਂ ਕੋਈ ਵੀ ਔਡਰ ਕਰਨਾ ਗਾ, ਸਾਨੂੰ ਕਾਲ ਕਰ ਸਕਦੇ ਹੋ, ਤੁਹਾਡਾ ਔਡਰ ਅਸੀਂ ਰੈਡੀ ਕਰ ਦਾਂਗੇ 15 ਤੋਂ 20 ਮਿੰਟ ਦੇ ਵਿੱਚ ਵਿੱਚ। ਮੈਂ ਇੱਕ ਕਿਸਾਨੀ ਪਰਿਵਾਰ ਤੋਂ ਸੰਬੰਧਿਤ ਹਾਂ ਜੀ। ਸਾਡੇ ਕੋਲ ਜੀ 3 ਕੁ ਕਿੱਲੇ ਜ਼ਮੀਨ ਆ, ਜਾਣੀ ਕਿ ਫਾਦਰ ਉਹਨਾਂ ਨੇ ਜਿਵੇਂ ਪਹਿਲਾਂ ਮੱਝਾਂ ਗਾਵਾਂ ਸੀਗੀਆਂ, ਉਹਨਾਂ ਦਾ ਦੁੱਧ ਪਾ ਕੇ ਜੀ, ਖੇਤੀ ਕਰਕੇ ਭੈਣ ਉਹਨਾਂ ਦੇ ਵਿਆਹ ਕਰਤੇ ਜੀ, ਵਧੀਆ ਘਰ ਪਰਿਵਾਰ ਬਣਾ ਤਾ ਜੀ ਆਪਣਾ ਸਾਰਾ। ਅਤੇ ਹੁਣ ਤਾਂ ਮੈਂ ਉਹਨਾਂ ਨੂੰ ਸਪੋਰਟ ਕਰ ਰਿਹਾ ਤਾਂ ਕਿ ਵੀ ਉਹਨਾਂ ਦਾ ਬੁਢਾਪਾ ਅਤੇ ਮੇਰਾ ਫਿਊਚਰ ਵਧੀਆ ਲੰਘ ਜੀ।
ਤੇ ਜਿਹੜਾ ਤੁਸੀਂ ਬਾਹਰ ਗਏ ਸੀ ਉੱਥੇ ਮਤਲਬ ਤੁਹਾਡੇ ਨਾਲ ਕੀ, ਜਿਹੜਾ ਤੁਸੀਂ ਕਹਿੰਦੇ ਸੀ ਫਰਾਡ ਹੋਇਆ, ਕੀ ਫਰਾਡ ਹੋਇਆ ਤੁਹਾਡੇ ਨਾਲ ਉੱਥੇ?
ਫਰੋਡ ਸਾਡੀ ਗੱਲ ਜਾਣੀ ਕਿ ਐਂ ਹੋਈ ਸੀਗੀ ਇੱਥੋਂ ਵੀ ਇੱਥੋਂ ਅਸੀਂ ਜਾਣਾ ਸੀਗਾ ਦੁਬਈ, ਅਤੇ ਦੁਬਈ ਜਾ ਕੇ ਆਪਾਂ ਦੇਣਾ ਸੀ 1,60,000 ਰੁਪਈਆ ਜੀ। ਉਸ ਤੋਂ ਬਾਅਦ ਦੁਬਈ 'ਚ 6 ਕੁ ਮਹੀਨੇ ਲਾ ਕੇ ਸਾਡੀ ਗੱਲ ਹੋਈ ਸੀ ਸਾਈਪ੍ਰੈਸ ਦੀ, ਵੀ ਸਾਨੂੰ ਸਾਈਪ੍ਰੈਸ ਭੇਜਣਾ ਸੀਗੀ। ਉੱਥੇ ਜਾ ਕੇ ਆਪਾਂ 4 ਕੁ ਲੱਖ ਰੁਪਈਆ ਦੇਣਾ ਸੀਗਾ ਸਾਈਪ੍ਰੈਸ ਦਾ। ਬਾਕੀ ਉਹਨਾਂ ਨੇ ਕਿਹਾ ਸੀਗਾ ਵੀ ਅੱਗੇ ਜਦੋਂ ਤੁਸੀਂ ਉੱਥੇ ਕੰਮ ਕਰੀ ਜਾਓਗੇ, ਤੁਹਾਡਾ ਕੈਨੇਡਾ ਦਾ ਵੀ ਜਲਦੀ ਬਣ ਜਾਊਗਾ। ਸਾਨੂੰ ਵੀ ਫਿਰ ਐਂ ਲਾਲਚ ਸੀਗਾ, ਜਦੋਂ ਸਾਡੀ ਫੈਮਿਲੀ, ਸਾਡੇ ਰਿਸ਼ਤੇਦਾਰ, ਸਾਰੇ ਦੋਸਤ ਉੱਥੇ ਸੀਗੇ, ਵੀ ਅਸੀਂ ਵੀ ਕੈਨੇਡਾ 'ਚ ਹੀ ਜਾਈਏ। ਅਸੀਂ ਚਲੋ ਸਿੱਧਾ ਕੈਨੇਡਾ ਦਾ ਨਹੀਂ ਲਾਇਆ ਸੀ, ਹੌਲੀ ਹੌਲੀ ਸੈਟਅਪ ਜਿਹਾ ਕਰਕੇ ਇੱਦਾਂ ਕਰਦੇ ਸੀਗੇ ਵੀ ਅੱਗੇ ਦੀ ਅੱਗੇ ਚਲੇ ਜਾਈਏ ਇੱਦਾਂ ਕਰਕੇ। ਚਲੋ ਏਜੰਟ ਸੀਗਾ ਜਿਹੜਾ, ਉਹਨੇ ਸਾਡੇ ਨਾਲ ਦੁਬਈ 'ਚ ਹੀ ਫਰੋਡ ਕਰਤਾ।
ਕੀ ਫਰਾਡ ਕੀਤਾ ਉਹਨੇ, ਕਿਹੋ ਜਿਹੀਆਂ ਹਾਲਾਤ ਸੀਗੇ?
ਹਾਲਾਤ ਮੰਨ ਲਓ ਵੀ 15 ਕੁ ਦਿਨ ਤਾਂ ਸਾਡੇ ਵਧੀਆ ਰਹੇ ਜੀ, ਸਾਨੂੰ ਘੁਮਾਇਆ ਫਿਰਾਇਆ, ਖਵਾਇਆ ਪਿਆਇਆ ਸਾਰਾ ਕੁਝ ਜੀ। ਅਤੇ ਜਿਹੜੀ ਸਾਡੇ ਨਾਲ ਗੱਲ ਹੋਈ ਸੀ ਚਾਕਲੇਟ ਪੈਕਿੰਗ ਦੀ, ਅਤੇ ਉਹ ਸਾਡੇ ਨਾਲ ਉੱਥੇ ਜਾ ਕੇ ਹੋਈ ਨਹੀਂ ਜੀ। ਮਤਲਬ ਨਿੱਕਾ ਜਿਹਾ ਕਮਰਾ ਸੀਗਾ ਅਤੇ ਉਹਦੇ ਵਿੱਚ ਅਸੀਂ 15-20 ਜਾਣੇ ਸੀਗੇ, ਵਿੱਚ ਹੀ ਬਿੱਲੀਆਂ ਬੁੱਲੀਆਂ, ਕੋਈ ਸਾਫ਼ ਸਫਾਈ ਨਹੀਂ, ਵਿੱਚ ਹੀ ਸਾਡਾ ਸਮਾਨ ਸੀਗਾ ਜੀ, ਵਿੱਚ ਹੀ ਅਸੀਂ ਰਹਿੰਦੇ ਸੀ। ਮਤਲਬ ਬੈੱਡ ਦੇ ਉੱਪਰ ਬੈੱਡ ਸੀਗੇ, ਇੱਕ ਬੈੱਡ ਦੇ ਉੱਪਰ 5 ਬੈੱਡ ਸੀਗੇ, 7 ਤੱਕ ਜਾਣੀ ਕਿ 5 ਜਣੇ ਪੈਂਦੇ ਸੀਗੇ ਜੀ। ਬਾਕੀ ਉੱਥੇ ਮੈਂ ਇਕੱਲਾ ਪੰਜਾਬੀ ਸੀਗਾ ਜੀ ਉੱਥੇ, ਜਾਂ ਤਾਂ ਅਫਰੀਕਾ ਦੇ ਸੀਗੇ ਜਾਂ ਪਾਕਿਸਤਾਨ ਦੇ, ਉਹਨਾਂ ਨੂੰ ਦੇਖ ਦੇਖ ਕੇ ਡਰ ਲੱਗਦਾ ਸੀਗਾ ਜੀ। ਉੱਥੋਂ ਅਸੀਂ ਮਸਾਂ ਨਿਕਲੇ ਜੀ, ਬਹੁਤ ਜਾਣੀ ਕਿ ਮਾੜੇ ਹਾਲਾਤ ਸੀਗੇ ਜੀ ਸਾਡੇ।
ਕੀ ਐਕਸਪੀਰੀਅੰਸ ਹੋਇਆ ਉੱਥੇ?
ਫੈਕਟਰੀ ਇੱਦਾਂ ਸੀਗੀ ਜੀ, ਸਾਡੀ ਨਾਈਟ ਸ਼ਿਫਟ ਪਾਤੀ ਜੀ ਉਹਨਾਂ ਨੇ ਉੱਥੇ। ਚਲੋ ਅਸੀਂ ਹੰਬੇ ਹੰਬਾਏ ਕੰਮ ਕਰੀ ਗਏ ਜਿੰਨਾ ਕੁ ਸਾਡੇ ਤੋਂ ਹੋਇਆ, ਕਿਉਂਕਿ ਪਹਿਲਾਂ ਕਦੇ ਕੰਮ ਕੀਤਾ ਨਹੀਂ ਸੀਗੇ। ਗੱਲ ਸਾਡੀ ਪੈਕਿੰਗ ਦੀ ਸੀਗੀ, ਪਰ ਉਹਨਾਂ ਨੇ ਸਾਨੂੰ ਬਣਾਉਣ ਲਾਤਾ ਜੀ ਚਾਕਲੇਟ। ਉਹਦੇ ਥੱਲੇ ਪਾਣੀ, ਫੈਕਟਰੀ ਸੀਗੀ ਜਿਹੜੀ ਉਹ ਪਾਕਿਸਤਾਨ ਦੇ ਬੰਦੇ ਦੀ ਸੀਗੀ, ਉਹਦੇ ਵਿੱਚ ਥੱਲੇ ਪਾਣੀ ਪਾਣੀ ਸੀਗਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਕੱਚੇ ਘਰ ਹੁੰਦੇ ਨੇ, ਇਹੋ ਜਿਹੀ ਫੈਕਟਰੀ ਸੀਗੀ ਉਹ। ਜਾਣੀ ਕਿ ਫੈਕਟਰੀ ਪੱਕੀ ਸੀਗੀ, ਰੂਮ ਸੀਗੇ ਜਿਹੜੇ ਉਹ ਕੱਚੇ ਸੀਗੇ ਸਾਰੇ, ਜਿਵੇਂ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੇ ਆ, ਕੱਚੇ ਲਿਪੇ ਹੁੰਦੇ ਆ। ਹੁਣ ਅਸੀਂ ਤਾਂ ਜੀ ਫਸੇ ਹੋਏ ਸੀਗੇ, ਸਾਨੂੰ ਕੰਮ ਕਰਨਾ ਹੀ ਪੈਣਾ ਸੀ।
ਤੇ ਉਹਨਾਂ ਨੇ ਸਾਡੇ ਪਾਸਪੋਰਟ ਫੜ ਲਏ ਸੀਗੇ, ਨਾ ਅਸੀਂ ਇੱਧਰ ਜਾ ਸਕਦੇ, ਨਾ ਅਸੀਂ ਉੱਧਰ। ਚਲੋ ਅਸੀਂ ਚੋਰੀ ਫੋਨ, ਜਦੋਂ ਸਾਨੂੰ 15 ਕੁ ਮਿੰਟ ਦੀ ਬ੍ਰੇਕ ਮਿਲੀ, ਅਸੀਂ ਚੋਰੀ ਫੋਨ ਸਾਡਾ ਜਿਹੜਾ ਏਜੰਟ ਸੀਗਾ ਉਹਨੂੰ ਲਾਇਆ 1-2 ਵਜੇ। ਉਹਨਾਂ ਨੇ ਚਲੋ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਇਹਨਾਂ ਨੂੰ ਭੇਜ ਦਿਓ। ਉਹ ਸਾਨੂੰ ਪਾਸਪੋਰਟ ਦੇਣ ਨਾ, ਫਿਰ ਅਸੀਂ ਮਸਾਂ ਉਹਨਾਂ ਤੋਂ ਪਾਸਪੋਰਟ ਲੈ ਕੇ ਟੈਕਸੀ ਕਰਵਾ ਕੇ, ਮੇਰੇ ਕੋਲ ਜਿੰਨੇ ਕੁ ਪੈਸੇ ਸੀਗੇ, ਉਹ ਸਾਨੂੰ ਹੁਣ ਇੰਨਾ ਨੌਲੇਜ ਹੈ ਨਹੀਂ ਸੀਗੀ ਵੀ ਅਸੀਂ ਟ੍ਰੇਨ ਦੇ ਉੱਪਰ ਚਲੇ ਜਾਂਦੇ, ਉਹਦੇ ਮੰਨ ਲਓ ਵੀ 2-3 ਦਰਾਮ ਲੱਗਦੇ ਨੇ, ਜਿੱਥੇ ਮਰਜ਼ੀ ਆਪਾਂ ਜਾ ਸਕਦੇ ਹਾਂ ਦੁਬਈ ਦੇ ਵਿੱਚ। ਅਸੀਂ ਟੈਕਸੀ ਕਰਵਾਈ ਤੇ ਮੰਨ ਲਓ ਉਹ ਸਾਡੇ ਤੋਂ ਬਹੁਤ ਪੈਸੇ ਲੈ ਗਿਆ। ਸਾਨੂੰ ਜਦੋਂ ਨੌਲੇਜ ਨਹੀਂ ਸੀਗੀ, ਛੋਟੇ ਸੀਗੇ, ਉਮਰ ਛੋਟੀ ਸੀਗੀ, ਜਿੱਦ ਸੀਗੀ ਬਸ ਘਰਦਿਆਂ ਨਾਲ ਜਿੱਦ ਕਰ ਕਰਕੇ ਬਾਹਰ ਚਲੇ ਗਏ। ਘਰਦਿਆਂ ਨੇ ਤਾਂ ਕਦੇ ਕਿਹਾ ਨਹੀਂ ਸੀਗਾ ਵੀ ਤੁਸੀਂ ਬਾਹਰ ਜਾਓ ਜਾਂ ਨਾ।
ਤੇ ਫਿਰ ਉਹਨੇ ਤੁਹਾਡੇ ਤੋਂ ਪੈਸੇ ਲੈ ਲਏ ਤੇ ਅੱਗੇ ਤੁਹਾਨੂੰ ਭੇਜਿਆ ਨਹੀਂ ਕਿਤੇ?
ਨਹੀਂ, ਅੱਗੇ ਨਹੀਂ ਭੇਜਿਆ ਜੀ। ਉਹਨੇ ਮੰਨ ਲਓ ਇੱਕ ਵਾਰੀ ਜੋਬ ਦਵਾਈ ਜੀ, ਉਦੋਂ ਮੁੜ ਕੇ ਜਾਣੀ ਕਿ ਸਾਡਾ ਹਾਲ ਵੀ ਨਹੀਂ ਪੁੱਛਿਆ ਹੈਗਾ। ਅਸੀਂ ਆਪ ਹੀ ਅੱਗੇ ਦੀ ਅੱਗੇ ਏਜੰਟ ਲੱਭੇ, ਮੰਨ ਲਓ ਵੀ ਰਾਤਾਂ ਅਸੀਂ ਰੋਡ ਦੇ ਉੱਪਰ ਵੀ ਰਹੇ ਹਾਂ ਇੱਕ ਦੋ, ਤੇ ਉੱਥੇ ਫਿਰ ਅਸੀਂ ਏਜੰਟ ਲੱਭੇ। ਬਹੁਤ ਵਧੀਆ ਪੰਜਾਬੀ ਵੀ ਨੇ, ਬਹੁਤ ਸਪੋਰਟ ਵੀ ਕਰਦੇ ਸੀਗੇ। ਵਿੱਚ ਜਾਣੀ ਕਿ ਜਿਵੇਂ ਰੈਸਟੋਰੈਂਟ 'ਤੇ ਲੱਗਿਆ ਹੋਇਆ ਸੀਗਾ, ਉੱਥੇ ਨਾ ਕੇਰਲਾ ਦਾ ਸਟਾਫ ਸੀਗਾ ਸਾਰਾ, ਪੰਜਾਬੀ ਮੈਂ ਇਕੱਲੇ ਸੀਗਾ ਉੱਥੇ। ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਸਿਗਰਟਾਂ ਪੀਣੀਆਂ, ਮੇਰੇ ਪੱਗ ਬੰਨੀ ਹੁੰਦੀ ਸੀ ਤੇ ਉਹਨਾਂ ਨੇ ਮੇਰੀ ਪੱਗ 'ਤੇ ਐਂ ਹੱਥ ਲਾ ਦੇਣਾ, ਸਿਗਰਟਾਂ ਪੀ ਕੇ ਮੂੰਹ ਦੇ ਉੱਤੇ ਧੂੰਆਂ ਮਾਰਨਾ। ਜਾਣੀ ਕਿ ਉੱਥੇ ਮੈਂ ਬਹੁਤ ਪ੍ਰੋਬਲਮਾਂ ਫੇਸ ਕੀਤੀਆਂ ਨੇ। ਮੈਂ ਉੱਥੇ ਨਾ ਜੱਬਲ ਵਾਲੀ DIC ਬਣ ਦੇ ਵਿੱਚ ਜੋਬ ਕੀਤੀ ਸੀ। ਉੱਥੇ ਗੁਰਦਾਸਪੁਰ ਦੇ ਸੀਗੇ ਆਪਣੇ ਪੰਜਾਬੀ, ਉਹਨਾਂ ਦਾ ਰੈਸਟੋਰੈਂਟ ਸੀਗਾ ਤੇ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਤੇ ਉਹਨਾਂ ਨੇ ਮੈਨੂੰ ਉੱਥੇ ਕੁਕਿੰਗ ਦਾ ਕੋਰਸ ਦਿੱਤਾ ਤੇ ਉੱਥੇ ਮੈਂ ਵਧੀਆ ਕੁਕਿੰਗ ਦਾ ਸਿੱਖ ਗਿਆ ਸੀਗਾ।
ਤੇ ਉੱਥੇ ਫਿਰ ਉਹ ਕੋਰਸ ਤੁਸੀਂ ਕਿਉਂ ਲਿਆ, ਵੀ ਵੀਜ਼ਾ ਵਧਾਉਣ ਲਈ?
ਉੱਥੇ ਉਹਨਾਂ ਨਾਲ ਵੀ ਗੱਲ ਹੋਈ ਸੀਗੀ ਜੀ। ਉਹ ਕਹਿੰਦੇ ਵੀ ਜੇ ਤੁਸੀਂ ਕੁਕਿੰਗ ਦਾ ਕੋਰਸ ਵਧੀਆ ਸਿੱਖ ਗਏ ਵੀ ਤੁਹਾਡਾ ਵੀਜ਼ਾ ਐਕਸਟੈਂਡ ਕਰਵਾ ਦਾਂਗੇ। ਚਲੋ ਉਹ ਹੁਣ ਜਿਹੜਾ ਉਹਨਾਂ ਨੇ ਅੱਗੇ ਮੈਨੇਜਰ ਰੱਖਿਆ ਹੋਇਆ ਸੀਗਾ ਜੀ, ਉਹ ਜਾਣੀ ਕਿ ਫਿਰ ਕਿੱਥੇ ਜੀ ਆਪਾਂ ਨੂੰ ਜਰਦੇ ਸੀਗੇ। ਉਹਨਾਂ ਨੇ ਜਾਣੀ ਕਿ ਕੋਈ ਨਾ ਕੋਈ ਕਮੀ ਪੇਸ਼ੀ ਕੱਢ ਦੇਣੀ ਜੀ, ਕੋਈ ਨਾ ਕੁਛ ਕਰ ਦੇਣਾ। ਜਿਵੇਂ ਹੁਣ ਉਹ ਸਿਗਰਟਾਂ ਦਾ ਧੂੰਆਂ ਮਾਰਦੇ ਸੀਗੇ, ਮੈਂ ਉਹਨਾਂ ਨਾਲ ਲੜ ਪੈਂਦਾ ਸੀਗਾ ਤੇ ਉਹਦੇ ਕਰਕੇ ਫਿਰ ਉਹਨਾਂ ਨੇ ਵੀ ਵੀਜ਼ਾ ਐਕਸਟੈਂਡ ਨਹੀਂ ਕਰਵਾਇਆ ਸੀਗਾ। ਫਿਰ ਅਸੀਂ ਇੰਡੀਆ ਆ ਗਏ ਸੀ।